ਆਹ ਦੇਖੋ ਵੀ ਬਾਈ ਦੀ ਹਵੇਲੀ ਦਿਖਾਉਣੇ ਆਪਾਂ। ਆ ਗਏ, ਅੰਦਰ ਤਾਂ ਜਾਣ ਨਹੀਂ ਦਿੰਦੇ, ਐਤਵਾਰ ਨੂੰ ਜਾਣ ਦਿੰਦੇ ਆ ਇਹ। ਚਲੋ ਆਪਾਂ ਬਾਹਰੋਂ ਦਿਖਾ ਦਈਏ ਤੁਹਾਨੂੰ ਬਾਈ ਦੀ ਹਵੇਲੀ। ਸਿੱਧੂ ਮੂਸੇ ਵਾਲੇ ਦੀ ਉਨਾਹਠ ਗਿਆਰਾਂ ਦੇ ਨਾਂ ਤੇ ਜਾਣਿਆ ਜਾਂਦਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਜਦੋਂ ਬਾਈ ਦਾ ਗਾਣਾ ਆਉਂਦਾ ਫਿਰ ਮਿਲੀਅਨ 'ਚ ਹੀ ਜਾਂਦਾ ਗਾ। ਪਹਿਲੇ ਹੀ ਵੇਟ ਤੇ ਸੀਗਾ ਲੋਕ ਆ, ਹੁਣ ਆਇਆ ਥੋੜ੍ਹਾ ਜਿਹਾ ਦਸ ਕੁ ਵੀਹ ਕੁ ਦਿਨ ਪਹਿਲਾਂ ਹਨਾ, ਤਿੰਨ ਰਿਲੀਜ਼ ਹੋਇਆ ਬਾਈ ਦੇ, ਧਮਾਲਾਂ ਹੀ ਪੈਂਦੀਆਂ ਫਿਰ ਜਦੋਂ ਆ ਜਾਂਦਾ ਬਾਈ ਦੀ। ਬਾਹਰੋਂ ਦਿਖਾਉਣੇ ਆਪਾਂ ਹਵੇਲੀ ਦਾ ਗੇਟ ਦਿਖਾਉਣੇ ਆ, ਅੰਦਰ ਫਿਰ ਆਪਾਂ ਤੁਹਾਨੂੰ ਗੱਡੀ ਗੱਡੀਆਂ ਟਰੈਕਟਰ ਬਾਈ ਦੇ ਉਹ ਵੀ ਦਿਖਾਉਣੇ ਆ ਸੰਦ ਕੀ ਕੀ ਆ। ਤੇ ਆਪਾਂ ਚੱਲਦੇ ਆ, ਹਵੇਲੀ ਚ ਆਏ ਆ, ਬਾਹਰੋਂ ਤੁਹਾਨੂੰ ਗੇਟ ਦਿਖਾਈ ਦਿੱਤਾ ਤੇ ਆਪਾਂ ਹੁਣ ਅੰਦਰੋਂ ਜੋ ਬਾਈ ਦੇ ਦੋ ਅੰਦਰ ਮੂਰਤੀਆਂ ਵੀ ਬਣੀਆਂ ਉਹ ਵੀ ਦਿਖਾਵਾਂਗੇ, ਤੇ ਬਾਈ ਦੀਆਂ ਗੱਡੀਆਂ ਜੋ ਜਿੰਨੇ ਵੀ ਸੰਦ ਇੱਥੇ ਨਾ ਜਿੰਨੇ ਵੀ ਖੜੇ ਆ ਉਹ ਵੀ ਦਿਖਾਵਾਂਗੇ ਆਪਾਂ। ਤੇ ਜੇ ਹੁਣ ਗੱਲ ਕਰੀਏ ਆਪਾਂ ਬਾਈ ਦੇ Song ਜਿਹੜੇ ਹੁਣ ਨਿਊ ਰਿਲੀਜ਼ ਹੋਏ ਹਨਾ, ਤੇ ਉਹ ਤੁਸੀਂ ਸੁਣੀ ਆ ਸਾਰੇ, ਜਾਂ ਦਸ ਕੁ ਦਿਨ ਪਹਿਲਾਂ ਆਇਆ, ਪੰਦਰਾਂ ਕੁ ਦਿਨ ਮੇਰੇ ਹਿਸਾਬ ਨਾਲ, ਤੇ ਤਿੰਨ ਤਿੰਨ ਆਏ ਗਾਣੇ ਤੇ ਤਿੰਨੇ ਹੀ ਤੁਹਾਨੂੰ ਪਤਾ ਮਿਲੀਅਨ 'ਚ ਜਾਂਦੇ ਆ। ਉਹਦੇ ਵੇਟਿੰਗ ਤੇ ਕਿੰਨੇ ਬੈਠੇ ਸੀ ਲੋਕ ਤੁਸੀਂ ਦੇਖ ਹੀ ਰੱਖਿਆ। ਤੇ ਮੈਂ ਵੀ ਬਾਈ ਦੇ ਗਾਣੇ ਸੁਣਦਾ ਹਨਾ, ਸਾਡਾ ਗੋਤ ਵੀ ਵੈਸੇ ਸਿੱਧੂ ਹੀ ਆ, ਫੋਟੋ ਆਪਾਂ ਖਰੀਦ ਲਈ ਸੀ ਬਾਈ ਦੀ। ਤੇ ਹੁਣ ਆਪਾਂ ਅੱਜ ਦਾ ਟੌਪਿਕ ਆਪਣਾ ਜਿਹੜਾ ਰਹੂਗਾ, ਅੱਜ ਆਪਾਂ ਹੋਰ ਨਿਊਜ਼ ਨਹੀਂ, ਅੱਜ ਕੱਲੀ ਮੂਸੇ ਵਾਲੇ ਦੀ ਨਿਊਜ਼ ਹੀ ਪਾਵਾਂਗੇ। ਹਵੇਲੀ ਤੁਹਾਨੂੰ ਦਿਖਾਤੀ ਬਾਹਰੋਂ, ਸਮਾਧ ਵੀ ਦਿਖਾਤੀ ਸੀ, ਤੇ ਪਰ ਅੱਜ ਦਾ ਟੌਪਿਕ ਆਪਣਾ ਜਿਹੜਾ ਸਿੱਧੂ ਮੂਸੇ ਵਾਲੇ ਦੇ ਆਪਾਂ ਘਰੇ ਆਏ ਆ, ਬਹੁਤ ਮਿਹਨਤ ਨਾਲ ਵੀਡੀਓ ਬਣਾ ਰਹੇ ਆ। ਪਹਿਲਾ ਨੰਬਰ ਤਾਂ ਇਹ ਕਹਾਂਗੇ ਵੀ ਦੱਬ ਕੇ ਸ਼ੇਅਰ ਕਰ ਦਿਓ, ਤੇ ਅਗਲਾ ਟੌਪਿਕ ਕਿਹੜਾ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਦਾ ਕੀ ਰਹੂਗਾ। ਤੇ ਪਹਿਲਾਂ ਆਪਾਂ ਤੁਹਾਨੂੰ ਹੁਣ ਬਾਈ ਦੀ ਦੋ ਮੂਰਤੀਆਂ ਦਿਖਾਵਾਂਗੇ ਇੱਧਰ ਸ਼ੀਸ਼ੇ ਦੇ ਵਿੱਚ ਜੜੀਆਂ ਹੋਈਆਂ। ਆਹ ਬਾਈ ਦੀ ਗੱਡੀ ਵੀ ਦਿਖਾ ਦਈਏ ਤੁਹਾਨੂੰ, ਆਹ ਦੇਖੋ, ਆਹ ਦੇਖੋ, ਇੱਕ ਇੱਧਰ ਇੱਕ ਇੱਧਰ ਵੀ ਆ। ਆਹ ਦੇਖੋ ਬਾਈ, ਇੱਧਰ ਵੀ ਬਾਈ ਦੇ। ਆਹ ਦੇਖੋ ਆ ਬਾਈ ਦੇ ਮੋਟਰਸਾਈਕਲ, ਆਹ ਤਾਂ ਕਿਸੇ ਹੋਰ ਦਾ ਹੋਊਗਾ, ਬਾਈ ਦਾ ਤਾਂ ਉਹ ਬੁਲਟ ਖੜਾ। ਆਹ ਦੇਖੋ ਬਾਈ, ਆਹ ਬਾਈ ਦਾ ਆਪਾਂ ਸਮਾਨ ਦਿਖਾਉਣੇ ਆ ਤੁਹਾਨੂੰ। ਆਹ ਟਰੈਕਟਰ ਖੜਾ, ਆਹ ਟਰਾਲੀਆਂ, ਉਹ ਗੱਡੀਆਂ ਖੜੀਆਂ ਗੀਆਂ, ਉਹ ਬੁਲਟ ਖੜਾ ਬਾਈ ਦਾ। ਆਹ ਥਾਰ ਉਹ ਆ ਜਿਹੜਾ ਆਹ ਦੁਸ਼ਮਣਾਂ ਨੇ, ਆ ਗੈਂਗਸਟਰਾਂ ਨੇ, ਆ ਜਿਹੜਾ ਲੋਰੈਂਸ ਬਿਸ਼ਨੋਈ ਹਨਾ, ਤੇ ਗੋਲਡ ਗੋਲਡੀ ਬਰਾੜ ਆ ਜਿਹੜਾ, ਵੈਸੇ ਇਹਨਾਂ ਨੇ ਜ਼ਿੰਮੇਵਾਰੀ ਮਾਰੇ ਜਦੋਂ ਬਾਈ ਦੇ ਜਿੱਦੇ ਕਤਲ ਹੁੰਦਾ ਤੇ ਉਦੋਂ ਬਾਅਦ ਇਹ ਪੋਸਟਾਂ ਪੈਂਦੀਆਂ ਵੀ ਅਸੀਂ ਮਾਰਿਆ ਹਨਾ। ਇਹ ਦੁਸ਼ਮਣਾਂ ਨੇ ਜਿਵੇਂ ਵੀ ਲਾ ਲਈਏ ਆਪਾਂ, ਸਰਕਾਰਾਂ ਨੇ ਮਰਵਾਤਾ ਜਾਂ ਜਾਂ ਇਹ ਸਿੰਗਰ ਵੀ ਲੱਗਦੇ ਸੀ ਬਾਈ ਤੇ, ਕਿਉਂਕਿ ਲੱਗਦੇ ਇਸ ਕਰਕੇ ਸੀ ਬਾਈ ਜਦੋਂ ਬਾਈ ਦਾ ਗਾਣਾ ਆਉਂਦਾ ਸੀ ਉਹਨਾਂ ਦੇ ਵੀਹ ਤੇ ਬਾਈ ਦਾ ਇੱਕੋ ਗਾਣਾ ਉਹਨਾਂ ਦੇ ਬਰਾਬਰ ਸੀਗਾ। ਬਾਕੀ ਸਿੱਧੂ ਮੂਸੇ ਵਾਲਾ ਬਾਈ ਉਨਾਹਠ ਗਿਆਰਾਂ ਦੇ ਨਾਂ ਤੇ ਜਾਣਿਆ ਜਾਂਦਾ, ਸਾਰਿਆਂ ਨੂੰ ਪਤਾ, ਤੇ ਜਦੋਂ ਗਾਣਾ ਆਉਂਦਾ ਧੁੰਮਾਂ ਪੈਂਦੀਆਂ। ਹੁਣ ਜੇ ਬਾਈ ਜਹਾਨ ਤੇ ਹੈ ਨਹੀਂ ਤਾਂ ਫਿਰ ਵੀ ਤੁਹਾਨੂੰ ਪਤਾ ਵੀ ਗਾਣੇ ਤਾਂ ਬਾਈ ਦੇ ਚੱਲਦੀ ਹੈ ਨਾ, ਸਾਰਿਆਂ 'ਚ ਸੁਣਦੀ ਆਪਾਂ। ਲੈ ਵੀ ਅੱਗੇ ਆਪਾਂ ਤੁਹਾਨੂੰ ਬਾਹਰੋਂ ਵੀ ਦਿਖਾਉਣੇ ਆ, ਫਿਰ ਤੋਂ ਚੱਲਦੇ ਆ ਆਪਾਂ। ਤੇ ਫਿਰ ਹੁਣ ਤਾਂ ਇੰਨੀ ਕੁ ਅਪੀਲ ਕਰ ਦਈਏ ਆਪਣੇ ਪੰਜਾ- ਪੰਜਾਬੀ ਭੈਣ ਭਰਾ, ਜਿੱਥੋਂ ਤੱਕ ਵੀ ਵੀਡੀਓ ਜਾਂਦੀ ਹੈ ਬਾਈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਹਾਂਜੀ, ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸਿੱਧੂ ਮੂਸੇਵਾਲੇ ਦੀ ਸਮਾਧ। ਉਹ ਬਾਈ ਦਾ ਬਾਈ ਦੇਖ ਰਹੇ ਹੋ ਤੁਸੀਂ, ਮੂਰਤੀ ਬਾਈ ਦੀ ਬਣੀ ਹੋਈ ਆ ਤੇ ਆਹ ਛੋਟੀ ਫੋਟੋ ਆ ਜਿਹੜੀ ਤੇ ਉਹ ਦੋ ਮੂਰਤੀਆਂ ਆ ਦੇਖੋ, ਜਿਹਨੂੰ ਬਈ ਨਾਟਕਾਰਾਂ ਦੇ ਨਾਂ ਤੇ ਜਾਣਿਆ ਜਾਂਦਾ। ਝੋਟਾ ਵਾਕਈ ਸੀਗਾ, ਕਿਉਂਕਿ ਜੇ ਗੱਲ ਕਰੀਏ ਹੁਣ ਆਪਾਂ ਵੀ ਗਾਇਕ ਟੌਪ ਦਾ ਸੀਗਾ, ਦੂਜਿਆਂ ਦੇ ਵੀਹ ਵੀਹ ਤੇ ਇਹਦਾ ਇੱਕੋ ਹੀ। ਵਾਕਈ ਬਾਈ ਬਾਈ ਦੀ ਕਲਮ ਬਹੁਤ ਤਿੱਖੀ ਸੀ। ਬਾਪੂ ਨਾਲ ਬਾਪੂ ਨਾਲ ਬਾਈ ਮਿਲ ਲਿਆ।
ਹਾਂ, ਬਾਪੂ ਨਾਲ ਮਿਲ ਲਿਆ।
ਇਹ ਕਹਿੰਦਾ ਅੰਦਰ ਨਹੀਂ ਮਿਲਣ ਦਿੱਤਾ ਜਾ ਰਿਹਾ। ਮਿਲਣ ਸਾਨੂੰ ਵੀ ਨਹੀਂ ਦਿੱਤਾ ਗਿਆ ਬਾਈ, ਅਸੀਂ ਵੀ ਤੇਰੇ ਵਰਗੇ ਆ। ਨਾਲੇ ਸਾਡਾ ਗੋਤ ਸਿੱਧੂ ਆ। ਉਹ ਮਾਤਾ ਕੀ ਤੇਰੀ?
ਨਾ ਨਾ ਨਾ।
ਅੱਛਾ, ਉਹ ਨਾਲ ਆਇਆ।
ਅਕੇਲੇ।
ਇਹ ਵਿਚਾਰੇ ਦੇ ਪੈਰਾਂ 'ਚ ਛਾਲੇ ਹੋ ਗਏ। ਨਹੀਂ, ਤੂੰ ਆਇਆ ਬੱਸ ਤੇ ਕਿ ਕਾਹਦੇ ਤੇ?
ट्रेन से।
ਟ੍ਰੇਨ ਸੇ। ਤੂੰ ਸਪੈਸ਼ਲ ਸਿੱਧੂ ਨੂੰ ਮਿਲਣਾ ਛੋਟੇ ਨੂੰ, ਤੇ ਪਰ ਮਿਲਣ ਨਹੀਂ ਦਿੱਤਾ ਯਾਰ। ਦੇਖ ਲਾ, ਦੇਖ ਲਾ ਭਰਾਵਾ। ਇਹ ਬਾਕੀ ਭਰਾਵਾ ਥੋੜਾ ਜਿਹਾ ਡਰ ਵੀ ਆ, ਇਹ ਵੀ ਗੱਲ ਸੱਚ ਆ, ਡਰ ਆ ਛੋਟਾ ਸਿੱਧੂ ਚਾਹੇ ਸਿਕਿਉਰਿਟੀ ਦੇ ਵਿੱਚ ਆ, ਚਾਹੇ ਉਹਨਾਂ ਦੀ ਮਾਤਾ ਨੂੰ ਵੀ ਡਰ ਆ। ਆਪਾਂ ਦੇਖ ਹੀ ਰਹੇ ਆ ਖਬਰਾਂ, ਕਿਉਂਕਿ ਬਈ ਸਰਕਾਰਾਂ ਤੈਨੂੰ ਪਤਾ ਹੀ ਆ ਕੁਛ ਵੀ ਕਰਵਾ ਸਕਦੀ ਆ ਸਰਕਾਰਾਂ। ਜੇ ਗੱਲ ਕਰੀਏ ਤੇ ਜੇ ਗੱਲ ਕਰੀਏ ਕਲਾਕਾਰ ਆ ਜਿਹੜੇ ਇਹ ਇੱਕ ਜਿਵੇਂ ਸਿੱਧੂ ਨੂੰ ਮਰਵਾ ਹੀ ਦਿੱਤਾ ਗਿਆ ਹਨਾ, ਤੈਨੂੰ ਪਤਾ ਹੀ ਆ। ਚੱਲ ਠੀਕ ਆ ਬਾਈ ਯਾਰ, ਸਾਨੂੰ ਵੀ ਨੀ- ਐਤਵਾਰ ਨੂੰ ਆ ਜੀ ਤੂੰ ਵੀ ਹਨਾ।
ये देख, उसके पिताजी के साथ फोटो खींची।
ਹਾਂ, ਬਾਈ ਨੇ ਫੋਟੋ, ਹਾਂ ਠੀਕ ਆ, ਠੀਕ ਆ ਯਾਰ, ਵਧੀਆ। ਆਹ ਕੈਮਰੇ 'ਚ ਦਿਖਾ ਆਪਣੇ 'ਚ ਇੱਧਰ ਯਾਰ ਬਾਈ। ਆਹ ਦੇਖ, ਬਾਈ ਨੇ ਫੋਟੋ ਬਾਪੂ ਨਾਲ ਤਾਂ ਖਿੱਚ ਲਈ। ਕਹਿੰਦਾ ਬਾਪੂ ਨਾਲ ਕਦੋਂ ਮਿਲਿਆ ਸੀ ਤੂੰ?
यहीं पे मिले थे, मैं पहल के आया था तब।
ਅੱਛਾ, ਸਾਰਿਆਂ ਨਾਲੋਂ ਪਹਿਲਾਂ ਆਇਆ ਸੀ ਉਦੋਂ। ਚਲੋ ਠੀਕ। ਆਹ ਦੇਖੋ ਵੀ ਬਾਈ ਦੀ ਹਵੇਲੀ ਦਿਖਾਉਣੇ ਆਪਾਂ। ਆ ਗਏ, ਅੰਦਰ ਤਾਂ ਜਾਣ ਨਹੀਂ ਦਿੰਦੇ, ਐਤਵਾਰ ਨੂੰ ਜਾਣ ਦਿੰਦੇ ਆ ਇਹ। ਚਲੋ ਆਪਾਂ ਬਾਹਰੋਂ ਦਿਖਾ ਦਈਏ ਤੁਹਾਨੂੰ ਬਾਈ ਦੀ ਹਵੇਲੀ। ਸਿੱਧੂ ਮੂਸੇ ਵਾਲੇ ਦੀ ਉਨਾਹਠ ਗਿਆਰਾਂ ਦੇ ਨਾਂ ਤੇ ਜਾਣਿਆ ਜਾਂਦਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਜਦੋਂ ਬਾਈ ਦਾ ਗਾਣਾ ਆਉਂਦਾ ਫਿਰ ਮਿਲੀਅਨ 'ਚ ਹੀ ਜਾਂਦਾ ਗਾ। ਪਹਿਲੇ ਹੀ ਵੇਟ ਤੇ ਸੀਗਾ ਲੋਕ ਆ, ਹੁਣ ਆਇਆ ਥੋੜਾ ਜਿਹਾ ਦਸ ਕੁ ਵੀਹ ਕੁ ਦਿਨ ਪਹਿਲਾਂ ਹਨਾ, ਤਿੰਨ ਰਿਲੀਜ਼ ਹੋਇਆ ਬਾਈ ਦੇ, ਧਮਾਲਾਂ ਹੀ ਪੈਂਦੀਆਂ ਫਿਰ ਜਦੋਂ ਆ ਜਾਂਦਾ ਬਾਈ। ਹਾਂਜੀ, ਅੱਜ ਆਪਾਂ ਤੁਹਾਨੂੰ ਸਿੱਧੂ ਮੂਸੇ ਵਾਲੇ ਦੀ ਸਮਾਧ ਦਿਖਾ ਰਹੇ ਹਾਂ। ਇਹ ਪਹਿਲਾਂ ਤਾਂ ਆਪਾਂ ਤੁਹਾਨੂੰ ਆ ਬਾਹਰ ਦਿਖਾ ਦਈਏ, ਇੱਥੇ ਮੇਲਾ ਵੀ ਲੱਗਦਾ, ਹਰ ਵਕਤ ਮੇਲਾ ਹੀ ਹੁੰਦਾ। ਉਹ ਦੇਖ ਰਹੇ ਹੋ ਤੁਸੀਂ ਦੁਕਾਨਾਂ, ਹਰ ਦੁਨੀਆ ਹਰ ਰੋਜ਼ ਆਉਂਦੀ ਆ। ਤੇ ਆਪਾਂ ਅੰਦਰੋਂ ਵੀ ਦਿਖਾਵਾਂਗੇ ਤੁਹਾਨੂੰ। ਆਹ ਦੇਖੋ, ਜਿਹੜੇ ਇਹ ਕਲਾਕਾਰ ਆ, ਇਹਨਾਂ ਨੇ ਜਿਹੜਾ ਜੋ ਵੀ ਕੀਤਾ ਬਹੁਤ ਗਲਤ ਕੀਤਾ, ਕਿਉਂਕਿ ਯਾਰ ਇੱਕ ਇਹ ਟੌਪ ਦਾ ਕਲਾਕਾਰ ਸੀ, ਜੋ ਵੀ ਗਾਣੇ ਗਾਉਂਦਾ ਸੀ ਤੇ ਮੈਂ ਕਹਿਣਾ ਮਿਲੀਅਨ ਚ ਤੁਸੀਂ ਦੇਖਦੇ ਆ ਹੁਣ ਵੀ ਜਦੋਂ ਗਾਣਾ ਪਾਉਂਦਾ ਤੇ ਧੁੰਮਾਂ ਹੀ ਪੈਂਦੀਆਂ ਹੁੰਦੀਆਂ ਫਿਰ, ਸਿੱਧੂ ਮੂਸੇ ਵਾਲਾ ਸਿੱਧੂ ਮੂਸੇ ਵਾਲੀ ਹੁੰਦੀ ਹੁੰਦੀ ਆ। ਤੇ ਪਰ ਅੱਜ ਤੁਹਾਨੂੰ ਇਹ ਸਮਾਧ ਜ਼ਰੂਰ ਦਿਖਾਉਣੀ ਸੀ। ਤੇ ਹੁਣ ਆਪਾਂ ਤੁਹਾਨੂੰ ਬਾਈ ਦੀ ਹਵੇਲੀ ਵੀ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਜੇ ਅੰਦਰ ਮਾਤਾ ਹੋਈ ਛੋਟੇ ਸਿੱਧੂ ਮੂਸੇ ਵਾਲੇ ਨੂੰ ਮਿਲਾਂਗੇ ਆਪਾਂ, ਤੇ ਜੇ ਮਾਤਾ ਹੋਈ ਤਾਂ ਅੰਦਰ ਵੀ ਆਪਾਂ ਜ਼ਰੂਰ ਜਾਵਾਂਗੇ।